ਸਤਿ ਸ਼੍ਰੀ ਅਕਾਲ ਜੀ, ਘਰ ਦੀ cook ਚੈਨਲ ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਮੈਂਗੋ ਖੀਰ। ਇੱਧਰ ਆਪਾਂ ਇੱਕ ਕੌਲੀ ਚੌਲਾਂ ਦੀ ਲਈ ਆ। ਸਭ ਤੋਂ ਪਹਿਲਾਂ ਚੌਲਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ। ਇੱਕ ਮੈਂਗੋ ਲਿਆ, ਦੁੱਧ ਲਿਆ। ਚੌਲਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਸਭ ਤੋਂ ਪਹਿਲਾਂ ਪੈਨ 'ਚ ਪਾਵਾਂਗੇ ਦੁੱਧ। 5 ਮਿੰਟਾਂ ਤੱਕ ਦੁੱਧ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਦੁੱਧ ਵੀ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ। ਹੁਣ ਇਸ ਵਿੱਚ ਪਾਵਾਂਗੇ ਚੌਲ। ਚੌਲਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। 10 ਮਿੰਟ ਲਈ ਢੱਕਣ ਨਾਲ ਢੱਕ ਦਾਂਗੇ ਤਾਂ ਕਿ ਇੱਕ ਤੋਂ ਦੋ ਉਬਾਲ ਆ ਜਾਣ। ਇੱਕ ਚਮਚ ਕਸਟਰਡ ਦਾ ਲਿਆ। ਹੁਣ ਇਸ 'ਚ ਦੁੱਧ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਘੋਲ ਲਾਂਗੇ ਤਾਂ ਕਿ ਕੋਈ ਗੰਢ ਨਾ ਬਣੇ। ਕਸਟਰਡ ਨੂੰ ਚੰਗੀ ਤਰ੍ਹਾਂ ਘੋਲ ਲਿਆ। ਹੁਣ ਮੈਂਗੋ ਨੂੰ ਗ੍ਰਾਈਂਡ ਕਰਾਂਗੇ। ਸਭ ਤੋਂ ਪਹਿਲਾਂ ਬਰੀਕ ਪੀਸ ਕਰਾਂਗੇ, ਫਿਰ ਮਿਕਸਰ ਜਾਰ 'ਚ ਪਾ ਕੇ ਇਸ ਨੂੰ ਗ੍ਰਾਈਂਡ ਕਰ ਲਾਂਗੇ। ਖੀਰ ਨੂੰ ਚੈੱਕ ਕਰਾਂਗੇ। ਦੁੱਧ ਨੂੰ ਉਬਾਲ ਆ ਗਿਆ ਇੱਕ। ਹੁਣ ਇਸ ਵਿੱਚ ਪਾਵਾਂਗੇ ਕਸਟਰਡ। ਚੰਗੀ ਤਰ੍ਹਾਂ ਕਸਟਰਡ ਨੂੰ ਮਿਕਸ ਕਰ ਲਾਂਗੇ ਖੀਰ ਵਿੱਚ। ਕਸਟਰਡ ਨਾਲ ਟੇਸਟ ਵੀ ਅੱਛਾ ਆਉਂਦਾ। ਕਸਟਰਡ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਇਸ ਵਿੱਚ ਪਾਵਾਂਗੇ ਚੀਨੀ। ਚੀਨੀ ਟੇਸਟ ਦੇ ਅਨੁਸਾਰ ਪਾ ਸਕਦੇ ਹੋ। 5 ਤੋਂ 7 ਮਿੰਟ ਤੱਕ ਢੱਕ ਕੇ ਰੱਖਾਂਗੇ ਖੀਰ ਨੂੰ ਤਾਂ ਕਿ ਚੰਗੀ ਤਰ੍ਹਾਂ ਇੱਕ ਤੋਂ ਦੋ ਉਬਾਲ ਆ ਜਾਣ। ਖੀਰ ਬਣ ਰਹੀ ਹੈ, 2-3 ਮਿੰਟ ਤੱਕ ਹੋਰ ਪਕਾਵਾਂਗੇ। ਇਸ ਨੂੰ ਕੜਛੀ ਨਾਲ ਹਿਲਾਉਣਾ ਚਾਹੀਦਾ ਤਾਂ ਕਿ ਜਲ ਨਾ ਜਾਵੇ।
2 ਤੋਂ 3 ਮਿੰਟ ਤੱਕ ਇਸ ਨੂੰ ਖੁੱਲੇ 'ਚ ਹੀ ਪਕਾਵਾਂਗੇ। ਖੀਰ ਬਣ ਕੇ ਤਿਆਰ ਹੈ। ਹੁਣ ਇਸ ਨੂੰ ਅੱਧੇ ਘੰਟੇ ਲਈ ਫਰਿੱਜ 'ਚ ਰੱਖਾਂਗੇ ਤਾਂ ਕਿ ਜੋ ਠੰਡੀ ਹੋ ਗਈ, ਠੰਡੀ ਹੋਣ ਤੋਂ ਬਾਅਦ ਮੈਂਗੋ ਨੂੰ ਮਿਕਸ ਕਰਾਂਗੇ। ਖੀਰ ਨੂੰ ਅੱਧੇ ਘੰਟੇ ਬਾਅਦ ਫਰਿੱਜ 'ਚੋਂ ਕੱਢ ਲਿਆ, ਖੀਰ ਠੰਡੀ ਹੋ ਚੁੱਕੀ ਹੈ। ਹੁਣ ਇਸ ਵਿੱਚ ਪਾਵਾਂਗੇ ਮੈਸ਼ ਕਰਿਆ ਹੋਇਆ ਮੈਂਗੋ। ਮੈਂਗੋ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮੈਂਗੋ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਖੀਰ ਵਿੱਚ। ਹੁਣ ਇਸ ਨੂੰ ਇੱਕ ਬਾਉਲ 'ਚ ਕੱਢ ਲਾਂਗੇ। Mango Custard Kheer ਬਣ ਕੇ ਤਿਆਰ ਆ। ਇਸ ਉੱਪਰ ਕੋਈ ਵੀ ਡਰਾਈ ਫਰੂਟਸ ਪਾ ਸਕਦੇ ਆ ਟੇਸਟ ਦੇ ਅਨੁਸਾਰ। ਬਹੁਤ ਹੀ ਹੈਲਦੀ ਐਂਡ ਟੇਸਟੀ ਰੈਸਪੀ ਹੈ। ਇਸ ਤਰ੍ਹਾਂ ਤੁਸੀਂ ਵੀ ਬਹੁਤ ਘਰ 'ਚ ਆਸਾਨੀ ਨਾਲ ਬਣਾ ਸਕਦੇ ਹੋ। ਜੇਕਰ ਰੈਸਪੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।